ਜਿਨ੍ਹਾਂ ਨੇ ਬੜੀਆਂ ਖਬਰਾਂ ਲਾਈਆਂ ਨੇ, ਪ੍ਰਚਾਰ ਕੀਤਾ ਹੈ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਜੀ। ਵਾਹਿਗੁਰੂ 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 ਵਾਹਿਗੁਰੂ। ਸਾਡੇ ਵੀਰ ਭੂਸ਼ਣ ਜੀ, ਭੂਸ਼ਣ ਲਾਲ ਜੀ ਦਿੱਲੀ ਵਾਲੇ, ਇਹ ਵੀ ਬਹੁਤ ਸੇਵਾ।
ਕਰਤਾਰਪੁਰ ਸਾਹਿਬ ਜੰਗ ਹੋ ਰਿਹਾ, ਮੀਰੀ ਪੀਰੀ ਦੇ ਮਾਲਕ ਸੋਹਣੇ ਤੇ ਸੁਲਤਾਨ ਦੇ ਬਹਾਦਰ ਲੜ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਦਾ ਚੌਦਾਂ ਸਾਲ ਦੀ ਉਮਰ ਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਤੱਕ ਰਹੇ ਨੇ, ਸੂਰਮੇ ਵੱਧ ਵੱਧ ਕੇ ਲੜਦੇ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਡੌਲੇ ਫੜ ਗਏ। ਜੋਸ਼ ਆਇਆ ਕਿ ਮਹਾਰਾਜ ਨੂੰ ਜਾ ਕੇ ਬੇਨਤੀ ਕਰਾਂ, ਪਿਤਾ ਜੀ ਮੈਨੂੰ ਰਣ ਭੂਮੀ ਦੇ ਮੈਦਾਨ ਵਿੱਚ ਤੋਰ ਦਿੱਤਾ ਜਾਏ। ਅਜੇ ਤੱਕ ਸਾਧ ਸੰਗਤ ਜੀ ਧਿਆਨ ਦੇਣਾ, ਇਹ ਨਾ ਹੋਵੇ ਪ੍ਰਸਾਦ ਹੀ ਛਕ ਕੇ ਚੱਲ ਜਾਓ ਘਰਾਂ ਨੂੰ। ਇਹ ਪਤਾ ਨਹੀਂ ਲੱਗਾ ਕਬੀਰ ਜੀ ਕਹਿ ਕੇ ਕੀ ਗਏ ਆ। ਅਜੇ ਤੱਕ ਤੁਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜੰਗ ਨਹੀਂ ਸੁਣਿਆ ਹੋਣਾ। ਆਓ ਅੱਜ ਮਹਾਰਾਜ ਸੱਚੇ ਪਾਤਸ਼ਾਹ ਦਾ ਜੰਗ ਸਰਵਣ ਕਰੀਏ। ਕਰਤਾਰਪੁਰ ਸਾਹਿਬ ਦੀ ਧਰਤੀ ਹੈ, ਪੈਂਦੇ ਖਾਨ ਨਮਕ ਹਰਾਮੀ ਫੌਜਾਂ ਚਲਾ ਕੇ ਲੈ ਕੇ ਆਇਆ। ਘਮਸਾਨ ਦਾ ਯੁੱਧ ਮੱਚਿਆ ਹੋਇਆ, ਘਮਸਾਨ ਦੇ ਯੁੱਧ ਵਿੱਚ ਸੂਰਮੇ ਵੱਧ ਵੱਧ ਕੇ ਇੱਕ ਦੂਜੇ ਤੇ ਵਾਰ ਕਰ ਰਹੇ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਤੱਕਦੇ ਨੇ, ਜਦੋਂ ਦੁਸ਼ਮਣ ਮਾਰੋ ਮਾਰ ਕਰਦਾ ਅੱਗੇ ਵਧਦਾ ਆ ਰਿਹਾ, ਮਹਾਰਾਜ ਸੱਚੇ ਪਾਤਸ਼ਾਹ ਦੇ ਹਜ਼ੂਰ ਗੁਰੂ ਕੀ ਫੌਜਾਂ ਮਾਇਆ ਅਰਦਾਸ ਕਰਾਓ। ਮੈਂ ਬੇਨਤੀ ਹੈ ਕਿ ਹੁਣ ਮਾਇਆ ਲਿਖੀ ਜਾਣੀ।
ਦੇ ਦੇ ਲੰਬੂ ਯਾਰ ਇੱਕ ਓਏ।
ਜੀ ਪਿਆਰ ਦੇ ਨਾਲ ਸਾਰੇ ਹੀ ਰਾਮਗੜੀਆ ਸਭਾ ਦਾ ਬਹੁਤ ਬਹੁਤ ਧੰਨਵਾਦ। ਰਾਮਗੜੀਆ ਥੋੜਾ ਜਿਹਾ ਸਮਾਂ ਪ੍ਰਾਪਤ ਹੋਇਆ। ਆਓ ਗੁਰੂ ਪਿਆਰਿਓ, ਸਾਰੀ ਸੰਗਤ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਫਤਿਹ ਪ੍ਰਵਾਨ ਕਰਿਓ। ਆਵਾਜ਼ ਖੋਲਿਓ ਜੀ, ਹੋਰ ਥੋੜੀ ਜਿਹੀ ਆਵਾਜ਼ ਖੋਲੋ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਹੀ ਸਤਿਕਾਰਯੋਗ।
ਸਮੂਹ ਸੰਗਤਾਂ ਬਹੁਤ ਭਾਗਾਂ ਵਾਲੀਆਂ ਹਨ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦਾ ਸਾਢੇ ਤਿੰਨ ਸੌ ਸਾਲਾ ਗੁਰਪੁਰਬ ਬੜੀ ਧੂਮਧਾਮ ਨਾਲ ਮਨਾ ਰਹੀਆਂ ਹਨ।
ਦਲਜੀਤ ਸਿੰਘ ਜੀ ਸਟੇਟ ਫੰਡ ਵਾਲੇ ਜਿਨ੍ਹਾਂ ਨੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਦੇ ਵਿੱਚ ਗਿਆਰਾਂ ਹਜ਼ਾਰ ਰੁਪਇਆ ਭੇਟਾ ਕੀਤਾ ਹੈ ਤੇ ਇਹ ਵੀ ਕਹਿਣ ਨਾਲ ਕਿ ਜਿੰਨੇ ਮਰਜ਼ੀ ਪੈਸੇ ਲੱਗ ਜਾਣ,
ਪੰਜਾਬ ਸਰਕਾਰ ਨੇ ਵੀ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਗੁਰਪੁਰਬ ਉੱਤੇ ਪੰਜਾਹ ਲੱਖ ਰੁਪਈਆ ਸੜਕਾਂ ਨੂੰ ਦੇਣ ਵਾਸਤੇ ਲੱਖ ਰੁਪਈਆ ਡੀਸੀ ਸਾਹਿਬ ਮਾਨਸਾ ਨੇ ਭੇਜਿਆ।
ਪਰਵਾਹ ਨਾ ਕਰੋ, ਤੁਹਾਨੂੰ ਹੋਰ ਪੈਸੇ ਕਿੰਨੀ ਲੋੜ ਹੈ ਮੇਰੇ ਤੋਂ ਲੈ ਲਿਓ।
ਅਸੀਂ ਉਹਨਾਂ ਦਾ ਵੀ ਸਮੁੱਚੇ ਤੌਰ ਤੇ ਸੰਗਤਾਂ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਮੈਂ ਦਲਜੀਤ ਸਿੰਘ ਜੀ।